ਵਾਹਿਗੁਰੂ ਜੀ ਕੀ ਫਤਿਹ। ਅੰਮ੍ਰਿਤ ਵੇਲਾ ਜੀ ਸਾਰਿਆਂ ਲਈ ਖੁਸ਼ੀਆਂ ਲੈ ਕੇ ਆਵੇ, ਸਭ ਖੁਸ਼ ਰਹੋ, ਚੜ੍ਹਦੀ ਕਲਾ ਬਖਸ਼ੇ ਪਰਮਾਤਮਾ ਤੁਹਾਨੂੰ, ਨਵਾਂ ਸਵੇਰਾ ਨਵੀਆਂ ਖੁਸ਼ੀਆਂ ਤੇ ਉਮੀਦਾਂ ਲੈ ਕੇ ਆਵੇ। ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹੋ, ਸੱਚੇ ਪਾਤਸ਼ਾਹ ਖੁਸ਼ ਰੱਖੇ ਤੁਹਾਨੂੰ। ਲਓ ਜੀ, ਅੱਜ ਦੀ ਜਿਹੜੀ ਕਲੈਕਸ਼ਨ ਹੈ, ਇਹ ਕਲੈਕਸ਼ਨ ਤੁਸੀਂ ਸੋਸ਼ਲ ਮੀਡੀਆ ਤੇ ਚੈੱਕ ਕਰ ਚੁੱਕੇ ਹੋਵੋਗੇ। ਜ਼ਫੀਰਾ ਸਿਲਕ ਹਰ ਇੱਕ ਟ੍ਰੈਂਡਿੰਗ ਬੁਟੀਕਸ ਨੇ, ਹਰ ਇੱਕ ਸ਼ਾਪਕੀਪਰ ਨੇ ਇਹ ਸੂਟ ਪਾਏ ਹੋਏ ਹੈ। ਜ਼ਫੀਰਾ ਸਿਲਕ ਦੇ ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਇਹ ਸਟੱਫ ਹੈਗਾ, ਜੋ ਹੈਗਾ ਇਸ ਵਾਰ ਦਾ ਲੇਟੈਸਟ ਲੇਟੈਸਟ ਫੈਬਰਿਕ। ਇਹਦੀ ਜਿਹੜੀ ਵੀਵਿੰਗ ਹੁੰਦੀ ਹੈ, ਮਤਲਬ ਜਿਹੜਾ ਇਹਦਾ ਸਟੱਫ ਹੁੰਦਾ ਹੈਗਾ, ਇਹ ਖੀਨ ਖਾਬ ਦੀ ਤਰ੍ਹਾਂ ਹੁੰਦਾ, ਬਟ ਇਹਦੇ ਵਿੱਚ ਬਹੁਤ ਜ਼ਿਆਦਾ ਵਧੀਆ ਜਿਹੜਾ ਸਟੱਫ ਹੈਗਾ, ਇਹ ਸੌਫਟ ਹੈ ਤੇ ਇਹ ਗ੍ਰੇਸਫੁਲ ਜਿਹੇ ਸੂਟ ਬਣਨ ਵਾਲੇ ਨੇ। ਵਰਕ ਤੋਂ ਕੁਛ ਹਟ ਕੇ ਜੇ ਤੁਸੀਂ ਚਾਹੁੰਦੇ ਹੋ ਤਾਂ ਇਦਾਂ ਦੇ ਸੂਟਾਂ ਤੇ ਜਾਇਓ, ਕਿਉਂਕਿ ਬਹੁਤ ਜ਼ਿਆਦਾ ਦੇਖੋ ਇਹਦੇ ਵਿੱਚ ਚੈੱਕ ਕਰੋ ਤੁਸੀਂ, ਇਹ ਸਾਰਾ ਖੀਨ ਖਾਬ ਦੀ ਤਰ੍ਹਾਂ ਹੈ ਤੇ ਨੀਚੇ ਕੋਈ ਥ੍ਰੈਡ ਨਹੀਂ ਹੈਗਾ, ਸਾਰਾ ਇਹ ਬੁਣਤੀ ਦੇ ਵਿੱਚ ਆਇਆ ਹੋਇਆ ਸਾਰਾ। ਲਓ ਜੀ, ਬੁਣਤੀ ਦੇ ਵਿੱਚ ਆਇਆ ਹੋਇਆ ਸਾਰਾ। ਤੇ ਇਹਦੇ ਵਿੱਚ ਮੈਂ ਕਲਰ ਪ੍ਰਿੰਟ ਤੁਹਾਨੂੰ ਦਿਖਾਨੀ ਆ। Zafira silk, zafira jacquard silk ਦੇ ਇਹ ਸੂਟ ਨੇਗੇ, ਬਹੁਤ ਜ਼ਿਆਦਾ ਵਧੀਆ ਤੇ ਦਾਸ ਬ੍ਰਾਂਡ ਦੇ ਰਹਿਣਗੇ ਜੀ। ਇਹ ਦਾਸ ਬ੍ਰਾਂਡ ਦੇ ਰਹਿਣਗੇ, ਕਿਉਂਕਿ ਹਰ ਇੱਕ ਬ੍ਰਾਂਡ ਨੇ ਸ਼ਾਇਦ ਕੱਢੇ ਹੋਣ, ਬਟ ਇਹ ਦਾਸ ਬ੍ਰਾਂਡ ਦੇ ਆਪਣੇ ਕੋਲੇ। ਬਹੁਤ ਜ਼ਿਆਦਾ ਵਧੀਆ ਜ਼ਫੀਰਾ ਸਿਲਕ ਦੇ ਸੂਟ ਰਹਿਣਗੇ ਜੀ ਇਹ। ਤੇ ਇਹਨਾਂ ਨਾਲ ਜਿਹੜੀਆਂ ਟਾਸ਼ਰ ਸਿਲਕ ਦੀਆਂ ਕਰੇਪ ਦੀਆਂ ਬਾਟਮ ਰਹਿਣਗੀਆਂ, ਕਰੇਪ ਵਾਲੀਆਂ, ਬਹੁਤ ਵਧੀਆ। ਦੇਖੋ ਸ਼ਾਈਨਿੰਗ ਹੈ। ਇਹ ਸੂਟ ਤੁਸੀਂ ਬਿਨਾਂ ਵਰਕ ਤੋਂ ਵੀ ਪਾ ਲਓਗੇ ਤਾਂ ਵੀ ਸੂਟ ਨੂੰ ਗ੍ਰੇਸ ਦੇਊਗਾ। ਬੇਸ਼ੱਕ ਤੁਸੀਂ ਮੈਰਿਜ ਤੇ ਪਾ ਕੇ ਵਗ ਜਾਓ, ਗ੍ਰੇਸਫੁਲ ਜੇ ਸੂਟ ਨੇਗੇ, ਬਿਨਾਂ ਵਰਕ ਤੋਂ ਵੀ ਪਾ ਲਓਗੇ। ਜੇ ਤੁਸੀਂ ਇਹਦੇ ਤੇ ਹਲਕੀ ਫੁਲਕੀ ਇੰਬੋਰਡਰੀ ਬਾਟਮ ਤੇ ਕਰਵਾ ਲਓਗੇ ਜਾਂ ਕੋਈ ਡਿਜ਼ਾਈਨਿੰਗ ਕਰਵਾ ਲਓਗੇ ਤਾਂ ਦੇਖੋ ਸੋਨੇ ਤੇ ਸੁਹਾਗੇ ਵਾਲੀ ਗੱਲ ਹੈ। ਐਨੇ ਕੁ ਸੋਹਣੇ ਸੂਟ ਨੇਗੇ ਇਹ, ਐਨਾ ਕੁ ਪਿਆਰੇ ਪ੍ਰਿੰਟ ਨੇਗੇ, ਬਹੁਤ ਜ਼ਿਆਦਾ ਵਧੀਆ। ਮੈਂ ਇਹਦੇ 'ਚ ਕਲਰ ਚੈੱਕ ਕਰਾਈ ਜਾਂਦੀ ਹੈਗੀ ਤੁਹਾਨੂੰ, ਤੇ ਜਿਹੜਾ ਵੀ ਤੁਹਾਨੂੰ ਪਸੰਦ ਆਊਗਾ ਤੁਸੀਂ ਫਟਾਫਟ ਸਕਰੀਨਸ਼ਾਟ ਲਿਓ। ਰਾਤ ਵਾਲੀ ਵੀਡੀਓ ਦਾ ਆਪਣਾ ਬਹੁਤ ਵਧੀਆ ਰਿਸਪੌਂਸ ਰਿਹਾ ਸੀਗਾ ਟਿਸਟਾ ਬ੍ਰਾਂਡ ਵਾਲਿਆਂ ਦਾ। ਉਹਦੇ ਵਿੱਚ ਆਪਾਂ ਨੇ ਮਾਲ ਵੀ ਕਾਫੀ ਲਿਆ ਸੀਗਾ, ਬਟ ਕਲੀਅਰ ਵੀ ਕਾਫੀ ਹੋਇਆਗਾ ਰਾਤ, ਤੇ ਹਜੇ ਤੱਕ ਆਰਡਰ ਪਏ ਆ ਜਿਹੜੇ ਮੈਂ ਕਰਨੇ ਆ, ਤੇ ਜੋ ਭੈਣਾਂ ਨੇ ਮੈਨੂੰ ਭੇਜੇ ਹੋਏ ਨੇ ਦੁਬਾਰਾ ਰਿਪੀਟ ਕਰਾਂਗੇ। ਸੇਮ ਕਲਰ ਦਾ ਆਪਾਂ ਕਹਿ ਨਹੀਂ ਸਕਦੇ ਜੀ ਸੇਮ ਕਲਰ ਰਿਪੀਟ ਹੋਣਗੇ ਜਾਂ ਨਹੀਂ ਹੋਣਗੇ, ਬਟ ਸਟੱਫ ਆਪਣੇ ਕੋਲੇ ਕਾਫੀ ਹੈ, ਨਿਊ ਕਲਰ ਵੀ ਹੈਗੇ, ਆਪਾਂ ਉਹਨਾਂ ਦੀ ਵੀਡੀਓ ਸ਼ਾਮ ਨੂੰ ਅਪਲੋਡ ਕਰ ਦਾਂਗੇ। ਲਓ ਜੀ, ਸੈਕਿੰਡ ਕਲਰ ਇਹਦੇ ਵਿੱਚ ਸਿਲਵਰ ਗ੍ਰੇ, ਇੱਕ ਤੋਂ ਇੱਕ ਕਲਰ ਨੇ। ਮੰਮੀ ਆਂਟੀਆਂ ਦੇ ਲਈ ਖਾਸ ਕਰਕੇ ਇੰਨੀ ਸੋਹਣਾ ਜਿਹੜਾ ਤੋਹਫਾ ਹੈ ਨਾ, ਇਹ ਇੰਨਾ ਕੁ ਵਧੀਆ ਤੁਹਾਡੇ ਲਈ ਡਾਇਮੰਡ ਹੈ ਕਿ ਤੁਸੀਂ ਵਰਕ ਤੋਂ ਹਟ ਕੇ ਇਦਾਂ ਦੀ ਚੀਜ਼ ਪਾ ਕੇ ਵਗ ਜਾਓ ਜੀ, ਨਾਲ ਵਧੀਆ ਦੁਪੱਟਾ ਹੋਵੇ ਪਿਓਰ ਦਾ, ਬਹੁਤ ਜ਼ਿਆਦਾ ਗ੍ਰੇਸ ਦੇਊਗਾ ਸੂਟ। ਬਾਕੀ ਇਹ ਗਰਲਿਸ਼ ਵੀ ਹੈ, ਕੋਈ ਵੀ ਪਾ ਸਕਦਾ ਹੈਗਾ, ਆਪਣੇ ਵਰਗੇ ਮਿਡਲ ਏਜ ਵਾਲੇ ਵੀ ਪਾ ਸਕਦੇ ਨੇਗੇ। ਬਹੁਤ ਜ਼ਿਆਦਾ ਵਧੀਆ ਜਿਹੜੀਆਂ ਇਹ ਚੀਜ਼ਾਂ ਨੇਗੀਆਂ, Zafira silk new ਇਹ launching ਹੈ ਇਸ ਵਾਰ। ਇਹ ਸਾਰੇ ਤੁਸੀਂ ਦੇਖ ਹੀ ਚੁੱਕੇ ਹੋ ਵੈਸੇ ਪਹਿਲਾਂ ਇਹ ਚੀਜ਼ਾਂ ਜਿਹੜੀਆਂ ਸੋਸ਼ਲ ਮੀਡੀਆ ਦੇ ਉੱਤੇ ਆਈਆਂ ਹੋਈਆਂ ਨੇ। ਆਪਣੇ ਕੋਲ ਇਹ ਦਾਸ ਬ੍ਰਾਂਡ ਦੇ ਹੈਗੇ, ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਇਹ ਚੱਲ ਰਹੇ ਨੇਗੇ ਇਸ ਟਾਈਮ, ਤੇ ਇਹ ਬਹੁਤ ਵਧੀਆ ਨੇ ਕਿਉਂਕਿ ਇਹਨਾਂ ਤੇ ਵਰਕ ਵਗੈਰਾ ਦੀ ਨੀਡ ਨਹੀਂ ਹੈਗੀ। ਤੁਹਾਨੂੰ ਵਰਕ ਵਗੈਰਾ ਕਰਾਉਣ ਦੀ ਕੋਈ ਨੀਡ ਨਹੀਂ ਹੈਗੀ। ਇਹਦੇ ਵਿੱਚ ਹਰ ਤਰ੍ਹਾਂ ਦਾ ਆਪਣੇ ਕੋਲ ਕਲਰ ਚਾਰਟ ਹੈ ਤੇ ਲਾਈਟ, ਡਾਰਕ, ਤੇ ਇਹਦੇ ਵਿੱਚ ਜਿਹੜਾ ਥਰਡ ਕਲਰ ਹੈਗਾ ਇਸ ਪ੍ਰਿੰਟ ਦੇ ਵਿੱਚ, ਉਹ ਆ ਗਿਆ ਜੀ ਪਿਸਤਾ। ਬਹੁਤ ਪਿਆਰਾ, ਬਹੁਤ ਪਿਆਰਾ ਪਿਸਤਾ ਸ਼ੇਡ ਹੈ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇਗੇ। ਡਿਜ਼ਾਈਨ ਪ੍ਰਿੰਟ ਤੁਸੀਂ ਪਸੰਦ ਕਰਨੇ ਨੇਗੇ ਤੇ ਸਟੱਫ ਲੈ ਕੇ ਆਉਣ ਦੀ ਜ਼ਿੰਮੇਵਾਰੀ ਸਾਡੀ ਹੈ। ਤੇ ਕੱਪੜਾ ਬਹੁਤ ਜ਼ਿਆਦਾ ਵਧੀਆ, ਸਟੱਫ ਬਹੁਤ ਵਧੀਆ। ਮੈਂ ਤੁਹਾਨੂੰ ਪਹਿਲਾਂ ਹੀ ਕਹਿ ਚੁੱਕੀ ਹਾਂ ਕਿ ਵੀ ਬੇਸ਼ੱਕ ਬਿਨਾਂ ਵਰਕ ਤੋਂ ਪਾ ਕੇ ਤੁਸੀਂ ਇਹ ਸੂਟ ਚਲੇ ਜਾਇਓ, ਕੋਈ ਜੇ ਨਾ ਪੁੱਛੇ ਤਾਂ ਕਹਿਓ ਕਿ ਕਿੱਥੋਂ ਲੈ ਕੇ ਆਏ ਹੋ, ਕਿਉਂਕਿ ਇਹਨਾਂ ਦੇ ਵਿੱਚ ਸ਼ਾਈਨਿੰਗ ਵੀ ਹੈਗੀ ਹੈ ਤੇ ਚੀਜ਼ਾਂ ਵੀ ਇਹ ਲੇਟੈਸਟ ਨੇ, ਲੇਟੈਸਟ ਦੀਆਂ ਚੀਜ਼ਾਂ ਨੇ। ਲਓ, ਇੱਕ ਪ੍ਰਿੰਟਿੰਗ ਇਹ ਆ ਗਈ, ਇਹ ਐਦਾਂ ਦੀ ਪ੍ਰਿੰਟਿੰਗ ਹੈ। ਇਹਨਾਂ ਦੇ ਵਿੱਚ ਸ਼ਾਈਨਿੰਗ ਹੀ ਇੰਨੀ ਹੈ ਕਿ ਸਮਝ ਨਹੀਂ ਆ ਰਹੀ ਹੈਗੀ, ਤੇ ਬਸ ਕੁਛ ਲਾਈਟਾਂ ਕਰਕੇ ਵੀ ਸ਼ਾਈਨਿੰਗ ਇਹ ਵੀ ਨਹੀਂ ਹੈਗੀ ਬਹੁਤ ਜ਼ਿਆਦਾ। ਬਹੁਤ ਸੋਹਣੇ ਸੂਟ ਨੇ, ਗ੍ਰੇਸਫੁਲ ਜੀ, ਬਹੁਤ ਪਿਆਰੇ। ਇਹ ਜਿੱਦਾਂ ਕਿਸੇ ਨੇ ਹਲਦੀ ਦੇ ਲਈ ਪਾਉਣਾ, ਹਲਦੀ ਮਹਿੰਦੀ ਦੇ ਲਈ, ਤਾਂ ਇਹ ਆਪਸ਼ਨ ਬਹੁਤ ਵਧੀਆ ਹੈਗਾ। ਐਂਡ ਬਹੁਤ ਸੋਹਣਾ ਸਰਦਾਈ ਰੰਗ ਆ ਗਿਆ, ਸਰਦਾਈ ਫਰੋਜ਼ੀ ਰੰਗ, ਬਹੁਤ ਸੋਹਣਾ। ਇਹਦਾ ਵੀ ਜ਼ਬਰਦਸਤ ਜਿਹਾ ਪ੍ਰਿੰਟ ਹੈਗਾ, ਬਹੁਤ ਪਿਆਰਾ ਪ੍ਰਿੰਟ ਹੈ ਇਹਦਾ ਵੀ। ਤੇ ਲਓ ਜੀ, ਮਹਿੰਦੀ ਲਈ ਹਲਦੀ, ਮਹਿੰਦੀ ਲਈ ਵੀ ਆ ਗਿਆ ਜੀ ਮਹਿੰਦੀ ਕਲਰ, ਕਿਉਂਕਿ ਆਪਣੇ ਮੈਰਿਜ ਦਾ ਟਾਈਮ ਹੈਗਾ, ਸੀਜ਼ਨ ਹੈ, ਇੱਦਾਂ ਦੀਆਂ ਚੀਜ਼ਾਂ ਬਹੁਤ ਸੋਹਣੀਆਂ ਲੱਗਦੀਆਂ ਨੇਗੀਆਂ। ਜਿੱਦਾਂ ਆਪਾਂ ਵਰਕ ਤਾਂ ਦੇਖੋ ਮੇਨ ਡੇ ਪਾਵਾਂਗੇ ਜਾਂ ਵਰਕ ਵਾਲੇ ਪਾਉਂਦੇ ਹੀ ਰਹਿੰਦੇ ਨੇਗੇ, ਪਰ ਐਵੇਂ ਦੀ ਚੀਜ਼ ਪਾਵਾਂਗੇ ਤਾਂ ਅਲੱਗ ਜਿਹੀ ਗ੍ਰੇਸ ਦਊਗੀ। ਬਾਅਦ 'ਚ ਯੂਜ਼ੇਬਲ ਵੀ ਨੇਗੀਆਂ, ਆਮ ਆਪਾਂ ਕਿਸੇ ਦੇ ਹਰ ਕਿਤੇ ਪਾ ਕੇ ਜਾ ਸਕਦੇ ਆਂਗੇ। ਇੱਦਾਂ ਦੀਆਂ ਚੀਜ਼ਾਂ ਵੀ ਹੈਗੀਆਂ ਨੇ। ਬਾਹਰ ਵਾਲੀਆਂ ਭੈਣਾਂ ਲਈ ਵੀ ਬਹੁਤ ਵਧੀਆ ਹੈਗਾ ਇਹ, ਕਿ ਤੁਹਾਨੂੰ ਰਿੰਕਲ ਫਰੀ ਨੇਗੇ ਇਹ, ਅਤੇ ਗੁਰਦੁਆਰਾ ਸਾਹਿਬ ਜਾਣ ਲਈ ਤੁਹਾਨੂੰ ਗ੍ਰੇਸ ਵੀ ਅੱਛੀ ਦੇਣਗੇ, ਕਿਉਂਕਿ ਕਾਟਨ ਤੁਹਾਡੇ ਖਰਾਬ ਹੋ ਜਾਂਦੀ ਹੈਗੀ, ਇਸ ਕਰਕੇ ਇਹ ਚੀਜ਼ਾਂ ਅੱਛੀਆਂ ਨੇਗੀਆਂ, ਬਹੁਤ ਸੋਹਣੀਆਂ ਨੇ। Zafira silk, ਇਹਦਾ ਕਲਰ ਚੈੱਕ ਕਰੋ ਤੁਸੀਂ, ਕਲਰ ਚੈੱਕ ਕਰੋ ਕਿੰਨਾ ਪਿਆਰਾ ਕਲਰ ਹੈ, ਬਹੁਤ ਬਹੁਤ ਜ਼ਿਆਦਾ ਸੋਹਣਾ ਕਲਰ ਹੈ। ਤੇ ਉਸ ਤੋਂ ਬਾਅਦ ਆ ਗਿਆ ਗੋਲਡਨ ਮਸਟਰਡ। ਹਰ ਇੱਕ ਕਲਰ ਲੈ ਕੇ ਆਏ ਆ ਤੁਹਾਡੇ ਲਈ। ਇਹ ਗੋਲਡਨ ਮਸਟਰਡ ਹੈ। ਹਰ ਇੱਕ ਏਜ ਗਰੁੱਪ ਦੇ ਲਈ ਇਹ ਸੂਟ ਨੇਗੇ। ਤੇ ਇੱਕ ਇਹ ਡਿਜ਼ਾਈਨਿੰਗ 'ਚ ਮਹਿੰਦੀ ਆ ਗਿਆ। ਜਿਹੜਾ ਡਿਜ਼ਾਈਨਿੰਗ ਤੁਹਾਨੂੰ ਪਸੰਦ ਹੈ, ਤੁਸੀਂ ਉਹ ਲਿਓ। ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਤੇ ਇਹ ਵੀ ਬਹੁਤ ਬਹੁਤ ਪਿਆਰਾ ਸ਼ੇਡ ਹੈ, ਇਹ ਵੀ ਬਹੁਤ ਜ਼ਿਆਦਾ ਸੋਹਣਾ ਸ਼ੇਡ ਹੈਗਾ। ਪਰਸਨਲੀ ਬਹੁਤ ਪਿਆਰੇ ਸ਼ੇਡ ਨੇਗੇ ਇਹ। ਤੇ ਰਸਟ ਦੇ ਵਿੱਚ ਵੀ ਆ ਗਿਆ। ਇਹਦੇ ਵਿੱਚ ਦੋ ਤਿੰਨ ਕਲਰ ਆਪਣੇ ਸੋਲਡ ਆਊਟ ਵੀ ਹੋ ਚੁੱਕੇ ਨੇਗੇ, ਕਿਉਂਕਿ ਭੈਣਾਂ ਜਿਹੜੀਆਂ ਲੈ ਗਈਆਂ ਵਿਜ਼ਿਟ ਕਰਕੇ। ਵੀਡੀਓ ਹੁਣ ਹਰ ਇੱਕ ਚੀਜ਼ ਦੀ ਵੀਡੀਓ ਡੇਲੀ ਕਈ ਕਈ ਵੀਡੀਓ ਨਹੀਂ ਪਾ ਸਕਦੇ, ਵੱਧ ਤੋਂ ਵੱਧ ਦੋ ਜਾਂ ਤਿੰਨ ਵੀਡੀਓ ਪਾ ਸਕਦੇ ਹੁੰਦੇ ਹੈਗੇ ਆਪਾਂ। ਸਟੱਫ ਬਹੁਤ ਆਇਆ ਹੋਇਆ, ਲੇਟੈਸਟ ਹੈਗਾ ਤੇ ਸਾਰਾ ਲੇਟੈਸਟ ਸਟੱਫ ਹੈਗਾ। ਕੋਈ ਵੀ ਆਪਣੇ ਕੋਲੇ ਪੁਰਾਣਾ ਸਟੱਫ ਨਹੀਂ ਹੋਊਗਾ ਜਿਹੜਾ ਤੁਸੀਂ ਨੇ ਲਾਸਟ ਈਅਰ ਯੂਜ਼ ਕੀਤਾ ਹੈਗਾ ਜਾਂ ਲਾਸਟ ਈਅਰ ਸੋਸ਼ਲ ਮੀਡੀਆ ਤੇ ਦੇਖਿਆ ਹੈਗਾ। ਕੋਈ ਸਟੱਫ ਐਦਾਂ ਦਾ ਨਹੀਂ ਹੈਗਾ। ਸਭ ਜੋ ਵਿੰਟਰ ਦਾ ਵੀ ਲੈ ਕੇ ਆ ਰਹੇ ਹਾਂ, ਪਾਰਟੀ ਵੀਅਰ ਐਦਾਂ ਦਾ ਵੀ ਲੈ ਕੇ ਆ ਰਹੇ ਹਾਂ, ਸਭ ਨਿਊ ਸਭ ਨਿਊ ਲੁੱਕ ਦੇ ਵਿੱਚ ਤੁਹਾਡੇ ਲਈ ਲੈ ਕੇ ਆ ਰਹੇ ਹਾਂ। ਮੈਨੂੰ ਇਹ ਹੈ ਮੇਰੀਆਂ ਪਿਆਰੀਆਂ ਪਿਆਰੀਆਂ ਭੈਣਾਂ ਨਵੀਂ ਚੀਜ਼ ਪਾਣ, ਜੇ ਸਾਡੇ ਨਾਲ ਜੁੜੀਆਂ ਨੇ, Gurmehar boutique ਨਾਲ ਜੁੜੇ ਹੋ, ਤਾਂ ਤੁਸੀਂ ਨਵੀਆਂ ਨਵੀਆਂ ਚੀਜ਼ਾਂ ਪਾਓ ਤੇ ਬਿਲਕੁਲ ਜੈਨੂਅਨ ਪ੍ਰਾਈਸ ਤੇ ਪਾਓ। ਤੇ ਇਹਨਾਂ ਦਾ ਪ੍ਰਾਈਸ ਰਹੂਗਾ ਜੀ, ਉਹ ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਇਹਨਾਂ ਦਾ ਪ੍ਰਾਈਜ਼ ਰਹੂਗਾ ਜੀ ਸਤਾਰਾਂ ਸੌ ਰੁਪਏ। ਸਤਾਰਾਂ ਸੌ ਰੁਪਏ ਇਹਨਾਂ ਦਾ ਪ੍ਰਾਈਜ਼ ਹੈ ਜੀ। ਜਦੋਂ ਕਿ ਤੁਸੀਂ ਸਾਰੇ ਟਰੈਂਡਿੰਗ ਬੁਟੀਕਸ ਕੱਢ ਕੇ ਦੇਖ ਲਓ, ਸ਼ਾਪਕੀਪਰ ਕੱਢ ਕੇ ਦੇਖ ਲਓ, ਅਠਾਰਾਂ ਸੌ ਰੁਪਏ ਇਹਨਾਂ ਦਾ ਪ੍ਰਾਈਜ਼ ਦੇ ਰਹੇ ਨੇ, ਫਿਰ ਵੀ ਆਪਾਂ ਸਤਾਰਾਂ ਸੌ ਰੁਪਏ ਇਹਨਾਂ ਦਾ ਪ੍ਰਾਈਜ਼ ਦੇ ਦਿੱਤਾ ਹੈਗਾ। ਸਤਾਰਾਂ ਸੌ ਰੁਪਏ ਇਹਨਾਂ ਦਾ ਪ੍ਰਾਈਜ਼ ਹੈ ਜੀ। ਤੇ ਫਟਾਫਟ ਆਰਡਰ ਬੁੱਕ ਕਰਿਓ ਨੌਂ ਦੋ ਪੰਜ ਤਿੰਨ ਇੱਕ ਇੱਕ ਪੰਜ ਜ਼ੀਰੋ ਤਿੰਨ ਛੇ ਦੇ ਉੱਤੇ। ਦਾਸ ਬ੍ਰਾਂਡ ਦੇ ਰਹਿਣਗੇ ਜੀ, zafira silk ਹੈਗੀ, ਬਹੁਤ ਜ਼ਿਆਦਾ ਵਧੀਆ, ਬਿਨਾਂ ਵਰਕ ਤੋਂ ਪਾਉਂਗੇ ਬਹੁਤ ਜ਼ਿਆਦਾ ਵਧੀਆ ਨੇਗੇ, ਜੇ ਵਰਕ ਕਰਵਾ ਲਓਗੇ ਤਾਂ ਸੋਨੇ ਤੇ ਸੁਹਾਗਾ ਜੀ। ਬਾਨਵੇਂ ਪੰਜ ਸੌ ਇਕੱਤੀ ਪੰਦਰਾਂ ਜ਼ੀਰੋ ਛੱਤੀ ਤੇ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰਿਓ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ ਤੇ ਖੁਸ਼ ਰਹੋ ਤੁਸੀਂ। ਬਹੁਤ ਬਹੁਤ ਜ਼ਿਆਦਾ ਪਿਆਰੇ ਕਲਰ ਨੇਗੇ, ਮੈਂ ਦੁਬਾਰਾ ਰਿਪੀਟ ਕਰਨ ਲੱਗੀ ਹਾਂ, ਤੁਹਾਨੂੰ ਸਕਰੀਨਸ਼ਾਟ ਲੈਣੇ ਆਸਾਨ ਹੋ ਜਾਣਗੇ। ਫਟਾਫਟ ਆਰਡਰ ਪਲੇਸ ਕਰਿਓ ਜੀ। ਨਾਲ ਦੀ ਨਾਲ ਪੇਮੈਂਟ ਡਨ ਕਰਕੇ ਹੀ ਤੁਸੀਂ ਮੈਨੂੰ ਕਿਹਾ ਕਰੋ ਜੀ, ਪੁੱਛ ਕੇ ਇੱਕ ਵਾਰ ਵੀ ਹੈਗਾ ਤੇ ਨਾਲ ਦੀ ਨਾਲ ਪੇਮੈਂਟ ਡਨ। ਦੇਖੋ ਜੀ, ਨਾਲ ਦੀ ਨਾਲ ਆਪਣਾ ਐਡਰੈਸ ਸੈਂਡ ਕਰ ਦਿਆ ਕਰੋ। ਤੇ ਜਿਹੜੀਆਂ ਭੈਣਾਂ ਦੇ ਆਰਡਰ ਆਪਣੇ ਕੋਲੇ ਬਾਹਰ ਵਾਲੀਆਂ ਦੇ ਚੱਲ ਰਹੇ ਨੇ, ਉਹ ਆਪਾਂ ਨੂੰ ਸਕਰੀਨਸ਼ਾਟ ਲੈ ਕੇ ਆਪਣਾ ਹੋਲਡ ਕਰਵਾ ਸਕਦੇ ਹੋਗੇ। ਚਲੋ ਉਹਨਾਂ ਦਾ ਆਪਾਂ ਨੂੰ ਪਤਾ ਇਕੱਲੇ ਇਕੱਲੇ ਸੂਟ ਦੀ ਪੇਮੈਂਟ ਕਰਨੀ ਔਖੀ ਹੈ। ਤੇ ਲਓ ਜੀ, ਬਹੁਤ ਸੋਹਣੇ, ਬਹੁਤ ਜ਼ਿਆਦਾ ਗ੍ਰੇਸੀ ਸੂਟ ਨੇਗੇ ਇਹ, ਬਹੁਤ ਜ਼ਿਆਦਾ। ਪਾ ਕੇ ਜਾਉਂਗੇ ਚਾਰ ਜਣੇ ਪੁੱਛਣਗੇ ਵੀ ਕਿੱਥੋਂ ਲੈ ਕੇ ਆਏ ਹੋ, ਇੰਨੇ ਕੁ ਸੋਹਣੇ ਨੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਦੱਬ ਕੇ ਤੇ ਸੋਹਣੇ ਸੋਹਣੇ ਕਮੈਂਟ ਕਰੋ, ਲਾਈਕ ਕਰੋ। Gurmehar boutique Jakhal ਦੇ ਨਾਮ ਤੇ ਆਪਣੀ ਇੰਸਟਾਗ੍ਰਾਮ ਆਈਡੀ ਹੈਗੀ, ਉੱਥੇ ਜਾ ਕੇ ਵੀ ਪਲੀਜ਼ ਫੋਲੋ ਕਰੋ।
ਵੀ ਆਪਣੇ ਚੈਨਲ ਨੂੰ ਫੋਲੋ ਕਰੋ ਉੱਥੇ ਜਾ ਕੇ ਵੀ। ਅਤੇ ਆਪਾਂ ਜਲਦੀ ਹੀ ਜੀਓ ਇੰਸਟਾ ਅਤੇ ਫੇਸਬੁੱਕ ਦੇ ਉੱਤੇ ਆਪਣੀ I D ਬਣਾਵਾਂਗੇ ਅਤੇ ਉੱਥੇ ਵੀ ਆਪਾਂ ਵੀਡੀਓ ਅਪਲੋਡ ਕਰਿਆ ਕਰਾਂਗੇ। ਜਿਹੜੇ ਭੈਣ ਇੰਸਟਾਗ੍ਰਾਮ ਨਹੀਂ ਚਲਾਉਂਦੇ ਹੈਗੇ, ਅਤੇ ਫੇਸਬੁੱਕ ਦੇ ਉੱਤੇ ਕਾਫੀ ਮੈਨੂੰ ਕੁਐਰੀਜ਼ ਆ ਰਹੀਆਂ ਸੀਗੀਆਂ, ਕਾਫੀ ਭੈਣਾਂ ਦੇ ਮੈਸੇਜ ਆ ਰਹੇ ਸੀ, ਤੁਸੀਂ ਫੇਸਬੁੱਕ 'ਤੇ ਵੀ ਆਪਣਾ ਅਕਾਊਂਟ ਬਣਾਓ ਬੁਟੀਕ ਦਾ। ਅਤੇ ਉੱਥੇ ਸਿਰਫ ਆਪਣਾ ਪਰਸਨਲ ਅਕਾਊਂਟ ਸੀਗਾ। ਕਈ ਵਾਰ ਮੈਂ ਵੀਡੀਓ ਅਪਲੋਡ ਕਰਦੀ ਹਾਂ, ਬਟ ਉਹ ਕਹਿੰਦੇ ਨੇ ਜੀ ਆਪਣਾ ਅਕਾਊਂਟ ਬਣਾਓ ਤੁਸੀਂ, ਅਤੇ ਉੱਥੇ ਵੀ ਜਾ ਕੇ ਬਣਾਵਾਂਗੇ ਆਪਾਂ ਚਾਹੇ ਆਪਣਾ ਅਕਾਊਂਟ ਅਤੇ ਉੱਥੇ ਵੀ ਵੀਡੀਓ ਅਪਲੋਡ ਕਰਿਆ ਕਰਾਂਗੇ। ਵੱਧ ਤੋਂ ਵੱਧ ਫਟਾਫਟ ਤੁਸੀਂ ਜੋ ਆਪਣਾ ਸੂਟ ਹੈ ਹੋਲਡ ਕਰਵਾ ਸਕਦੇ ਹੋਗੇ। ਬਹੁਤ ਪਿਆਰੀਆਂ ਜਿਹੀਆਂ ਚੀਜ਼ਾਂ ਨੇ। Thank you so ਮੱਚ। ਦੁਬਾਰਾ ਤੋਂ ਫਿਰ ਨਵਾਂ ਸਵੇਰਾ ਤੁਹਾਡੇ ਲਈ ਨਵੀਆਂ ਖੁਸ਼ੀਆਂ ਲੈ ਕੇ ਆਵੇ। Thank you.